ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੁੱਗਿਆਂ ਦੇ।
ਆ ਜਿਹੜਾ ਰਾਤ ਦਾ ਝਗੜਾ ਹੋਇਆ ਸਾਰਾ ਕੀ ਕੀ ਮਸਲਾ ਹੈ?
ਇਹ ਭਾਜੀ ਅਸੀਂ ਕਮੇਟੀ ਦੇਣੀ ਸੀ ਤੇ ਇਹਨਾਂ ਨੇ ਸਾਡੀ ਖਵਾਹ ਢਾਤੀ ਕਿ ਬੇਟੀ ਇਹਨਾਂ ਦੀ ਭਈਏ ਨਾਲ ਨਿਕਲ ਗਈ, ਉਹ ਲੁਧਿਆਣੇ ਕੰਮ ਕਰਦੇ ਸੀ ਤੇ ਉਹ ਜੇ ਪੁੱਛਣ ਆਏ ਆ ਤੇ ਇਹਨਾਂ ਨੇ ਸਾਡੇ ਗਲ ਪੈ ਗਏ ਆ। ਪਹਿਲਾਂ ਸਾਡਾ ਚਲੋ ਮੁੰਡਾ ਅਸੀਂ ਬੋਲੇ ਘਰੇ ਘੁਰੇ ਤੇ ਮੁੜ ਕੇ ਇਹਨਾਂ ਸਾਡੇ ਹੋਵੇ ਬੂਹੇ ਚੰਨੇ ਸਭ ਤੋੜ ਦਿੱਤੇ।
ਕਿੰਨੇ ਤੋੜੇ?
ਇਹ ਆ ਗਵਾਂਢੀਆਂ ਨੇ।
ਨਾਂ ਕੀ?
ਇੱਕ ਦਾ ਨਾਂ ਸੋਨੂ ਆ ਤੇ ਇੱਕ ਦਾ ਨਾਂ ਗੁਰਪ੍ਰੀਤ ਆ ਤੇ ਪਿਓ ਦਾ ਨਾਂ ਹਰਜਿੰਦਰ ਸਿੰਘ ਆ ਤੇ ਸੋ ਇੱਕ ਦਾ ਨਾਂ ਸੁੱਖਾ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਜਣੇ ਆਏ?
ਇਹ ਤਿੰਨ ਜਣੇ ਸਾਡੇ ਘਰ ਆਏ ਆ ਤੇ ਦੋ ਜਣੇ ਬਾਹਰ ਖਲੋਤੇ, ਤਿੰਨ ਜਣੇ ਬਾਹਰ ਖਲੋਤੇ ਰਹੇ।
ਤੇ ਕੁੱਟ ਮਾਰ ਕਿਹਦੇ ਨਾਲ ਹੋਈ ਆ?
ਸਾਡੇ ਨਾਲ ਹੀ, ਜਨਾਨੀਆਂ ਨਾਲ ਹੀ ਹੋਈ ਆ।
ਅੱਛਾ।
ਹਾਂ, ਕੁੜੀਆਂ ਨੂੰ ਖਿੱਚਦੇ, ਉਹਦੀ ਮੰਮੀ ਨੂੰ ਖਿੱਚਦੇ, ਮੈਨੂੰ ਖਿੱਚਦੇ।
ਅੱਛਾ।
ਹਾਂ, ਮੈਂ ਥੋੜਾ ਜਿਹਾ ਭੱਜ ਕੇ ਬਾਹਰ ਨੂੰ ਗਈ ਮੁੰਡੇ ਨੂੰ, ਮੈਂ ਕਿਹਾ ਆਨੀ ਆ ਵੀ ਛਡਾਓ ਆਂਢੀਆਂ ਗੁਆਂਢੀਆਂ ਨੂੰ, ਤੇ ਇਹਨਾਂ ਨੇ ਮੈਨੂੰ ਉੱਥੇ ਮੋੜ ਤੇ ਬੰਦਾ ਵਾ, ਉਹਨੇ ਮੈਨੂੰ ਬਹੁਤ ਗੰਦ ਬਕਿਆ ਵੀ ਸਲਵਾਰਾਂ ਲਾਹਤੀਆਂ, ਰਣਜੀਤ ਸਿੰਘ, ਵੀ ਸਲਵਾਰਾਂ ਤੇਰੀ ਤੇ ਨਹੀਂ ਸਲਵਾਰ ਲਾਹਤੀ, ਉਹਨਾਂ ਦੀਆਂ ਤੇ ਲਾਹੁਣ ਡਏ ਆ।
ਅੱਛਾ।
ਤੇ ਆਹੋ, ਤੇ ਤੁਹਾਡੇ ਐਂ ਕਰਾਂਗੇ, ਜਿਉਂ ਕਰਾਂਗੇ, ਫਲਾਨ ਕਰਾਂਗੇ, ਢੀਂਗ ਕਰਾਂਗੇ, ਅਸੀਂ ਚੁੱਪ ਕਰਕੇ ਆ ਗਏ। ਠੀਕ ਆ, ਮੇਰਾ ਕੋਈ ਨਹੀਂ ਸਿਰ ਤੇ, ਤੇ ਮੈਂ ਇਕੱਲੀ ਜਨਾਨੀ ਆ। ਕੱਲ ਨੂੰ ਉਹਨਾਂ ਲੁਧਿਆਣੇ ਚੱਲ ਜਾਣਾ ਵਾ, ਕੋਈ ਬਾਅਦ ਚ ਮੇਰੇ ਨਾਲ ਕਾਰਵਾਈ ਕਰੇ ਤੇ ਉਹਦੀ ਕਾਰਵਾਈ ਕੀਤੀ ਜਾਊਗੀ। ਕੱਲ ਦੀ ਪਰਸੋਂ ਦੀ ਮੇਰੀ ਕੋਈ ਸੁਣਾਈ ਨਹੀਂ ਜੀ।
ਤੁਹਾਨੂੰ ਖਤਰਾ ਅਜੇ ਵੀ ਉਹਨਾਂ ਤੋਂ?
ਹਾਂਜੀ, ਸਾਨੂੰ ਖਤਰਾ।
ਕੀ ਮੰਗ ਕਰਦੇ? ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਇਹੋ ਵੀ ਸਾਡੀ ਦੇਖਭਾਲ ਉਹਨਾਂ ਨੂੰ ਚਾਹੀਦੀ, ਸਾਡੀ ਸੁਣਾਈ ਕਰਨ।
ਠੀਕ।
ਹਾਂਜੀ।
ਹਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਬੁੱਗਿਆਂ ਦੇ।
ਕੀ ਗੱਲ ਹੋਈ ਇਹਨਾਂ ਦੀ?
ਗੱਲ ਕੀ ਹੋਈ ਹੈ ਫਿਰ ਇਹ ਕਮੇਟੀਆਂ ਕਿਤੇ ਪਾਈਆਂ ਤੇ ਪੈਸੇ ਦੇ ਲੈ ਤੇ ਸਭ ਦੁਨੀਆ ਨੇ ਦੇਣਾ ਕਰਜ਼ਾ, ਤੇ ਇਹਨਾਂ ਨੇ ਆਣ ਕੇ ਇੱਥੇ ਕਬਜ਼ਾ ਕਰਦੇ ਆ ਥਾਂ 'ਚ। ਉਹ ਆਂਦੇ ਵੀ ਹੱਥ ਜੋੜ ਕੇ ਦੇਵਾਂਗੇ ਜਦੋਂ ਵੀ ਦੇਣੇ ਆ, ਤੇ ਆਣ ਕੇ ਆਂਦੇ ਆ ਲੈ ਰੋਸ਼ਨ ਦੀ ਮੁੰਡਾ ਜਿਹੜਾ ਉਹਦੀ ਭੂਆ ਦੀ ਨੂੰਹ ਲਈ ਫਿਰਦਾ ਇਹਦੀ, ਤੇ ਕੁੜੀ ਭਈਏ ਨੂੰ ਭੱਜ ਗਈ ਆ। ਜੇ ਇਹਨਾਂ ਪੈਸਾ ਨਾ ਦਿੱਤਾ ਤੇ ਇਹਨਾਂ ਦੀ ਕੁੜੀ ਰੱਖਣੀ ਆ, ਓਨਾ ਚਿਰ ਕੁੜੀ ਰੱਖਣੀ ਆ। ਤੇ ਜੇ ਉਹ ਵਿਚਾਰੀ ਆਈ ਆ ਉੱਥੋਂ ਤੇ ਉਹਦੇ ਗਲ ਪੈ ਗਏ ਆ, ਕੁੜੀਆਂ ਨੂੰ ਵੀ ਰਾਤ ਮਾਰਿਆ ਕੁੱਟਿਆ, ਅੰਦਰ ਲੀੜਾ ਲੱਪਾ ਪਾੜਿਆ ਆ ਵਿਚਾਰੀ ਨੂੰ ਗਰੀਬ ਨੂੰ। ਜੇ ਮੁੰਡੇ ਮਦਦ ਕਰਾਉਂਦੇ ਤੇ ਮੁੰਡਿਆਂ ਦਾ ਨਾ ਨਾਂ ਲਿਖਾਇਆ।
ਕੌਣ ਨੇ ਉਹ ਬੰਦੇ, ਨਾਂ ਕੀ ਨੇ?
ਹੈਂ?
ਕੌਣ ਨੇ, ਨਾਂ ਕੀ ਉਹਨਾਂ ਦੇ?
ਇਹ ਰੋਸ਼ਨ ਹੋਣੀ।
ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆ ਕੇ ਸੱਟਾਂ, ਮਤਲਬ ਮਾਰਿਆ ਕੁੱਟਿਆ ਨੇ?
ਉਹ ਜਿੰਦਰ ਆ, ਇੱਕ ਬਾਊ ਆ, ਇੱਕ ਸੋਨੂ ਆ, ਗੋਗਾ ਆ, ਸੁੱਖਾ ਆ। ਤੇ ਬੂਹੇ ਭੰਨੇ ਖੁਰਪਿਆਂ ਨਾਲ ਮਾਰ ਮਾਰ ਕੇ, ਰਸੋਈਆਂ ਦੇ ਆਵੇ ਕਿੱਦਾਂ ਨਾਲ ਡੰਡ ਲਾਈ, ਸੌਦਾ ਪੱਤਾ ਤੋੜਿਆ ਭੰਨਿਆ ਹੈ। ਤੇ ਜੇ ਨਾਲ ਮੁੰਡਿਆਂ ਮਦਦ ਕਰਾਈ ਤੇ ਮੁੰਡਿਆਂ ਦੇ ਨਾਂ ਇਹਨਾਂ ਲਿਖਾਏ ਆ।
ਠੀਕ।
ਕੋਈ ਨਹੀਂ ਮਦਦ ਕਰਾਉਂਦਾ ਕੋਈ ਵੀ ਇਹਨਾਂ ਦੀ।
ਕਿੱਥੋਂ ਦੇ ਰਹਿਣ ਵਾਲੇ?
ਬੁੱਗਿਆਂ ਦੇ।
ਤੇ ਕੀ ਗੱਲ ਹੋਈ ਇਹਨਾਂ ਦੀ?
ਭਾਜੀ, ਗੱਲ ਇਹਨਾਂ ਦੀ ਕੀ ਹੋਈ, ਇਹਨਾਂ ਦਾ ਕੋਈ ਲੈਣੇ ਦੇਣੇ ਦਾ ਵੀ ਚੱਕਰ ਹੈਗਾ ਜੋ ਕਮੇਟੀਆਂ ਕਮੂਟੀਆਂ ਦਾ। ਬਾਕੀ ਜਿਨ੍ਹਾਂ ਨੇ ਲੈਣੇ ਦੇਣੇ ਇਹ ਉਹ ਤੇ ਕੋਈ ਆਉਂਦਾ, ਕੋਈ ਚਲੋ ਨਹੀਂ ਵੀ, ਉਹ ਕਹਿੰਦੇ ਸੀ ਸਭ ਦੇ ਦੇਵਾਂਗੇ ਜਿਹਦੇ ਦੇਣੇ ਆ। ਘਰੋਂ ਪੈਸੇ ਦੇ ਕਰਜ਼ਾ ਦੇਣ ਵਾਸਤੇ ਹੀ ਨਿਕਲੇ ਆ ਵਿਚਾਰੇ। ਇਹ ਕਦੀ ਕਹਿੰਦੇ ਸੀ ਕਬਜ਼ਾ ਕਰਨਾ ਜਗ੍ਹਾ ਤੇ, ਤੇ ਕਦੀ ਕਹਿੰਦੇ ਇਹਨਾਂ ਦੀ ਕੁੜੀ ਰੱਖਣੀ ਸੀ 3 ਸਾਲ। ਤੇ ਫਿਰ ਇਹਨਾਂ ਨੇ ਕੁੜੀ ਦਾ ਇਲਜ਼ਾਮ ਲਾਤਾ, ਵਿਚਾਰੇ ਫੈਕਟਰੀ 'ਚ ਕੰਮ ਤੇ ਗਏ ਆ, ਇਹਨਾਂ ਨੇ ਕੁੜੀ ਦਾ ਇਲਜ਼ਾਮ ਲਾਇਆ ਵਾ ਹਰਜਿੰਦਰ ਹੁਣਾਂ ਨੇ ਵੀ ਉਹਨਾਂ ਦੀ ਕੁੜੀ ਭਈਏ ਨਾਲ ਭੱਜ ਗਈ ਆ। ਅਸੀਂ ਕੁੜੀ ਮੰਗਾਈ ਆ, ਕੁੜੀ ਇਹਨਾਂ ਦੇ ਸਾਹਮਣੇ ਕੀਤੀ ਆ, ਜੇ ਪੁੱਛਿਆ ਵਾ ਇਹਨਾਂ ਨੇ ਸਾਨੂੰ ਉਲਟ ਕੁੱਟਮਾਰ ਕੀਤੀ, ਨਾਲੇ ਤੋੜ ਭੰਨ ਕੀਤੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ ਕੋਲ ਜਿਹੜੇ ਲੈ ਕੇ
ਭਾਜੀ, ਖੁਰਪੇ ਵੀ ਸੀ ਹੈਗੇ ਸੀ, ਕਿਰਪਾਨਾਂ ਵੀ ਹੈਗੀਆਂ, ਦਾਤਰ ਵੀ ਹੈਗੇ ਸੀ।
ਅੱਛਾ ਜੀ।
ਮੁੜ ਕੇ ਇਹਨਾਂ ਕਾ ਮੁੰਡੇ ਸੱਦੇ।
ਫਿਰ ਸਾਨੂੰ ਧਮਕੀਆਂ ਵੀ ਦਿੰਦੇ, ਪਿਸਤੌਲ, ਕਹਿੰਦੇ ਗੋਲੀਆਂ ਮਾਰਨੀਆਂ ਆ।
ਕਿੰਨੇ ਜਾਣਿਆਂ ਦੇ ਨਾਲ ਕੁੱਟ ਮਾਰ ਹੋਈ ਹੈ?
ਕੁੜੀਆਂ ਦੇ ਨਾਲ ਜਾਰੀ।
ਦੇ ਦੋ ਤੇ ਮਾਵਾਂ ਧੀਆਂ ਸੀ, ਮੁੰਡਾ ਸੀ ਤੇ ਚੌਂ ਜਣਿਆਂ ਨਾਲ ਹੋਈ ਆ। ਇਹ ਹੈਗੇ ਸੀ ਪੰਜ ਛੇ ਜਣੇ।
ਅੱਛਾ ਜੀ।
ਰਜਿੰਦਰ ਸੀ, ਸੁੱਖਾ ਸੀ, ਸੋਨੂ ਸੀ, ਗੋਗਾ ਸੀ।
ਕੋਈ ਰੋੜੇ ਵੀ ਚੱਲੇ ਨੇ?
ਹਾਂਜੀ, ਬਹੁਤ ਭਾਜੀ। ਆ ਵੇਖੋ ਕੱਚ ਕਿੰਨਾ ਖਿਲਰਿਆ, ਰੋੜੇ ਖਿਲਰੇ ਸੀ, ਸਾਫ਼ ਕਰਤਾ ਵਿਹੜਾ ਅੱਜ।
ਅੱਛਾ ਜੀ।
ਬਹੁਤ ਕੁਛ ਕੀਤਾ ਇਹਨਾਂ ਨੇ, ਪੱਖਾ ਭੰਨਿਆ, ਸਮਾਨ ਸਾਰਾ ਤੋੜ ਭੰਨ ਕਰ ਗਏ ਮੰਜਿਆਂ ਤੱਕ।
ਠੀਕ।
ਉਹ ਇਹ ਛਡਾਉਣ ਆਏ, ਇਹਨਾਂ ਨੂੰ ਸਾਰਿਆਂ ਨੂੰ ਆਣ ਕੇ ਪੈ ਗਏ ਆ, ਪੈ ਗਏ ਆ ਤੇ ਮੁੰਡੇ ਸਾਡੇ ਆਂਢ ਗੁਆਂਢ ਆ, ਉਹ ਬਚਾਉਣ ਆਏ ਆ ਤੇ ਉਹਨਾਂ ਨੂੰ ਘੇਰਾ ਘੱਤ ਕੇ ਤੇ ਇਹਨਾਂ ਨੇ ਰੱਖਿਆ ਤੇ ਮੁੜ ਕੇ 50 60 ਜਣੇ ਇਕੱਠੇ ਹੋ ਗਏ ਆ। ਉਹ ਆ ਮੁੰਡਿਆਂ ਨੂੰ ਆਂਦੇ ਵੀ ਥੱਲੇ ਆਓ, ਤੁਹਾਨੂੰ ਅਸੀਂ ਵੱਢ ਵੱਢ ਕੇ ਰੱਖਣਾ।
ਅੱਛਾ।
ਹਾਂ, ਤੁਹਾਨੂੰ ਛੱਡਣਾ ਨਹੀਂ, ਤੁਸੀਂ ਇਹਦੀ ਮਨਾਂ ਦੀ ਮਦਦ ਕਰਨ ਆਏ। ਮੁੰਡਿਆਂ ਨੇ ਆਖਿਆ ਵੀ ਅਸੀਂ ਕੋਈ ਮਦਦ ਕਰਨ ਨਹੀਂ ਆਏ, ਅਸੀਂ ਇਹਨਾਂ ਨੂੰ ਛਡਾਉਣ ਆਏ ਆ, ਕਿਉਂਕਿ ਧੀਆਂ ਭੈਣਾਂ ਪਿੰਡ ਵਿੱਚ ਸਭਨਾਂ ਦੀਆਂ ਸਾਂਝੀਆਂ।
ਹਾਂਜੀ।
ਅੱਜ ਇਹਨਾਂ ਨਾਲ ਹੋਣ ਡਿਆ, ਕੱਲ ਨੂੰ ਸਾਡੇ ਨਾਲ ਵੀ ਹੋ ਸਕਦਾ। ਤੇ ਇੰਨੀ ਚੋਂ ਮੁੰਡਿਆਂ ਦੇ ਉੱਤੇ ਦਰਖਾਸਤਾਂ ਦੇ ਦਿੱਤੀਆਂ।
ਅੱਛਾ।
ਹਾਂ।
ਜਿਹੜੇ ਛਡਾਵੇ ਸੀ, ਛਡਾਵਿਆਂ ਨੂੰ ਵੀ ਲੜਾਈ ਦੇ ਵਿੱਚ ਰੱਖ ਲਿਆ।
ਛਡਾਵਿਆਂ ਨੂੰ ਲੜਾਈ ਦੇ ਵਿੱਚ ਰੱਖ ਲਿਆ ਵੀ ਤੁਸੀਂ ਮਦਾਤੀ ਜੋ।
ਠੀਕ ਹੈ।
ਹੁਣ ਲੈਣਾ ਦੇਣਾ ਤਾਂ ਬਣੇ ਆ ਭਾਜੀ, ਪਿਆਰ ਨਾਲ ਵੀ ਲਿਆ ਜਾਂਦਾ। ਜਦੋਂ ਉਹਨਾਂ ਆਖਿਆ ਅਸੀਂ ਹੱਥ ਜੋੜ ਕੇ ਦੇਵਾਂਗੇ, ਅਸੀਂ 60 70 ਹਜ਼ਾਰ ਲੈਣਾ, ਸਾਨੂੰ ਉਹਨਾਂ ਨੇ ਆਖਿਆ ਹੱਥ ਜੋੜ ਕੇ ਹੀ ਦੇਵਾਂਗੇ।
ਅੱਛਾ, ਤੁਸੀਂ ਪੈਸੇ ਇਹਨਾਂ ਕੋਲ ਲੈਣੇ?
ਅਸੀਂ ਵੀ ਲੈਣੇ ਆ।
ਠੀਕ ਹੈ।
ਹਾਂ, ਉਹਦੇ ਵੀ ਤੁਹਾਡੇ ਵੀ ਦੇਣੇ ਸੀ, ਹੱਥ ਜੋੜ ਕੇ ਦੇਵਾਂਗੇ, ਦੇਣੇ ਕਿਉਂ ਨਹੀਂ? ਜੇ ਉਹ ਦੇਸਾਂ ਪਰਦੇਸਾਂ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਗਏ ਆ ਤਾਂ ਉਹਨਾਂ ਤੇ ਝੂਠੇ ਇਲਜ਼ਾਮ ਲੱਗਣ ਡਿਆ, ਤੁਹਾਡੀਆਂ ਕੁੜੀਆਂ ਨੱਠ ਗਈਆਂ, ਤਾਂ ਤੁਸੀਂ ਆਹ ਕਰਦੇ, ਤੁਸੀਂ ਇਹ ਕਰਦੇ, ਕਿੱਡਾ ਗਲਤ ਕੰਮ ਹੈ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਗੁਰਮੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਦੇ ਬੁੱਗਿਆਂ ਦੇ ਹੀ ਰਹਿਣ ਵਾਲੇ ਹਾਂ।
ਅੱਛਾ ਜੀ।
ਹਾਂਜੀ।
ਤੇ ਰਾਤ ਦੇ ਜਿਹੜਾ ਝਗੜਾ ਹੋਇਆ, ਕਿਸ ਗੱਲ ਤੋਂ ਹੋਇਆ?
ਝਗੜਾ ਇਹੀ ਬੇਟੀ ਦੀ ਗੱਲ ਤੋਂ ਹੀ ਹੋਇਆ ਵਾ ਕਿ ਜਿਹੜਾ ਵੀ ਕਹਿੰਦੇ ਆ, ਕਹਿੰਦੇ ਅਸੀਂ ਕਮੇਟੀਆਂ ਲੈਣੀਆਂ ਤੇ ਕਮੇਟੀਆਂ ਤੇ ਜਿਹੜੇ ਆ ਉਹਦੇ ਚੱਕਰਾਂ ਦੇ ਵਿੱਚ ਹੋਰ ਹੋਰ ਬੇਟੀਆਂ ਦੇ ਨਾਲ ਆ ਕੇ ਗਲਤ ਬੋਲਦੇ ਪਏ ਆ। ਰਾਤ ਦੇ ਵੀ ਆਣ ਕੇ ਗਾਲਾਂ ਵਾਲਾਂ ਇਹਨਾਂ ਨੇ ਪਰਸੋਂ ਵੀ ਕੱਢੀਆਂ, ਮੈਂ ਆਈ ਆ ਸਵੇਰੇ ਵੀ ਗਾਲਾਂ ਕੱਢੀਆਂ ਇਹਨਾਂ ਨੇ, ਬਹੁਤ ਬੇਜ਼ਬਾਨੇ ਇਹਨਾਂ ਨੇ ਗਲਤ ਇਹਨਾਂ ਤੇ ਕਦਮ ਹੋਣ ਡਿਆ, ਇਹਨਾਂ ਤੇ ਰੋਕ ਹੋਈ ਜਾਵੇ।
ਕਿੰਨੀ ਕੁ ਭੰਨ ਤੋੜ ਕੀਤੀ ਹੈ?
ਭੰਨ ਤੋੜਾ, ਦਰਵਾਜ਼ੇ ਤੋੜ ਗਏ। ਗਰੀਬਣੀ ਜਨਾਨੀ ਹੈ, ਉਹਦਾ ਬੱਚਾ ਵੀ ਇਹਦਾ ਇੱਕ ਤੇ ਮਨੀਕਰਨ ਨਦੀ ਦੇ ਵਿੱਚ ਰੁੜ ਗਿਆ ਹੈ, ਉਹਦਾ ਵੀ ਕੁਝ ਨਹੀਂ ਬਣਿਆ, ਉਹਦਾ ਕੁਝ ਨਹੀਂ ਮਿਲਿਆ।
ਠੀਕ ਹੈ।
ਔਰ ਬੇਟਾ ਇੱਕ ਉਹ ਬਾਬਾ ਬਣ ਗਿਆ ਹੈ। ਇਸ ਜਨਾਨੀ ਦਾ ਕੌਣ ਹੈ? ਇਹ ਸਿਰਫ ਨਗਰ ਇਹਦਾ ਇਹੀ ਮਦਦ ਕਰਨ ਡਿਆ ਇਹਦੀ ਕਿ ਇਹਦੇ ਵਿੱਚ ਇਹਨੂੰ ਕੁਛ, ਇਹਨੂੰ ਚੋਟ ਨਾ ਆਵੇ, ਕੋਈ ਇਹਨੂੰ ਚੁੱਕਣਾ। ਬਾਕੀ ਉਹ ਇਹਨਾਂ ਨੇ ਬਲਾਤਕਾਰ ਦੇ ਹਿਸਾਬ ਦੇ ਵਿੱਚ ਹੀ ਪੈ ਕੇ ਤੇ ਆਹ ਦਰਵਾਜ਼ੇ ਤੋੜੇ, ਆ ਜਿਹੜੀ ਰਸੋਈ ਵਿੱਚ ਉਹ ਆ ਵੜ ਕੇ ਆ ਸਭ ਡੱਬੇ ਡੱਬੇ ਆਵੇ ਆ ਵੀ ਤੋੜਿਆ ਜੇ ਇਹਨਾਂ ਨੇ।
ਕਿੰਨੇ ਜਾਣਿਆਂ ਦੀ ਕੁੱਟਮਾਰ ਕਰਕੇ ਗਏ ਨੇ?
ਕੁੱਟਮਾਰ ਉਹ ਦੋ ਬੇਟੀਆਂ ਸੀ ਤੇ ਉਹਨਾਂ ਦੀ ਮੰਮੀ ਸੀ। ਇਹ ਵਿਚਾਰੀ ਬੰਦੇ ਲੈਣ ਭੱਜ ਗਈ। ਇੱਕ ਆਦਮੀ ਬੋਲਦਾ ਹੈ ਕਿ ਇਹ ਕੀ ਲੈਣ ਆਈ, ਇਹਨੂੰ ਕਹੋ ਯਾਰਾਂ ਨੂੰ ਲਿਆ ਕੇ ਤੇ ਆਪਣੇ ਕਿਹੜੇ ਯਾਰ ਤੇਰੇ ਛਡਾਉਣੇ ਆਏ ਆ, ਤੇ ਬਦਤਮੀਜੀ ਨਾਲ ਬਹੁਤ ਬੋਲਿਆ, ਬੜੀ ਬਦਤਮੀਜੀ ਨਾਲ ਉਹ ਬੰਦਾ ਬੋਲਿਆ।
ਇਹਨਾਂ ਡੰਗਰ ਡੁੰਗਰ ਵੀ ਕੁੱਟੇ?
ਆ ਡੰਗਰ ਵੀ ਇਹਨਾਂ ਨੇ ਕੁੱਟੇ ਦੱਸਦੇ ਆ। ਹਾਂਜੀ।
ਕੀ ਨਾਂ ਤੁਹਾਡਾ?
ਗੁਰਮੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਬੁੱਗਿਆਂ ਦੇ।
ਕੀ ਗੱਲ ਹੋਈ ਇਹਨਾਂ ਦੀ ਰਾਤ?
ਇਹਨਾਂ ਦੀ ਭਾਜੀ ਲੜਾਈ ਹੋਈ ਸੀ ਉਹ ਕੁੜੀ ਤੋਂ।
ਅੱਛਾ।
ਤੇ ਹੱਥੋਂ ਪਾਈ ਹੋਏ ਤੇ ਮੇਰਾ ਬੇਟਾ ਛਡਾਉਣ ਆਇਆ। ਛਡਾਉਂਦਿਆਂ ਜੀ ਇਹਨਾਂ ਕਿਹਾ ਕਿ ਇਹ ਵੀ ਮਦਾਤੀ ਆ, ਤੇ ਮੇਰਾ ਮੁੰਡਾ ਥਾਣੇ ਸਵੇਰੇ ਫੜਾਤਾ ਤੇ ਉਹ ਤੇ ਮੇਰਾ ਮੁੰਡਾ ਸਾਰੀ ਦੇਰ ਥਾਣੇ ਕੱਟ ਕੇ ਆਇਆ।
ਅੱਛਾ, ਆ ਗਿਆ ਹੁਣ ਘਰ?
ਉਹ ਕੱਲ ਛਡਾ ਕੇ ਲਿਆਂਦਾ ਸੀ ਬੰਦੇ ਪਾ ਕੇ।
ਕੌਣ ਸੀ ਉਹ ਜਿਹੜੇ ਜਿੰਨਾ ਫੜਾਇਆ?
ਉਹ ਇਹੋ ਹੀ ਆ ਗੁਆਂਢੀ।
ਨਾਂ ਕੀ?
ਨਾਂ ਇਹਨਾਂ ਦਾ ਜਿੰਦਰ ਸਿੰਘ।
ਅੱਛਾ।
ਸੁੱਖਾ ਸਿੰਘ।
ਇਹਨਾਂ ਤੁਹਾਡਾ ਮੁੰਡਾ ਕਿਹੜੀ ਵਜ੍ਹਾ 'ਚ ਫੜਾਇਆ?
ਇਹ ਇਸੇ ਚ ਹੀ ਕਿ ਕਹਿੰਦੇ ਤੁਸੀਂ ਮਦਦ ਕਰਦੇ ਜੋ, ਤੇ ਮਦਾਤੀ ਨਹੀਂ, ਆਂਢ ਗੁਆਂਢ ਛਡਾਉਣਾ ਪੈਂਦਾ ਹੈ। ਵੇਖੋ ਤੁਸੀਂ ਛਡਾਉਣਾ ਪੈਂਦਾ ਨਾ, ਹੁਣ ਮੈਨੂੰ ਹੀ ਆ, ਮੈਨੂੰ ਕੋਈ ਆਣ ਕੇ ਮਾਰੂ ਕੁੱਟੂਗਾ ਤੇ ਮੈਨੂੰ ਭੈਣ ਭਰਾਵਾਂ ਨੇ ਤੇ ਛਡਾਉਣਾ ਹੀ ਆ, ਛਡਾਉਣਾ ਪੈਂਦਾ ਹੀ ਆ।
ਤੇ ਛਡਾਉਣ 'ਚ ਇਹਨਾਂ ਨੇ ਨਾਂ ਲਿਖਾਤਾ?
ਹਾਂਜੀ, ਛਡਾਉਣ ਚ ਨਾਂ ਲਿਖਾਤਾ। ਛਡਾਉਣ ਚ ਇਹ ਕਹਿੰਦੇ ਮਦਾਤੀ ਆਏ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਭਾਜੀ ਕਰਦੇ ਆ ਵੀ ਇਹ ਗੱਲ ਦਾ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਨਾਲੇ ਕੁੱਟ ਮਾਰ ਕਰਤੀ ਆ, ਨਾਲੇ ਸਾਡੀਆਂ ਚੀਜ਼ਾਂ ਭੰਨਤੀਆਂ ਵਾ ਤੇ ਨਾਲੇ ਸਾਨੂੰ ਸਾਡਾ ਬੰਦਾ ਫੜਾਤਾ ਵਾ ਥਾਣੇ, ਨਾਲੇ ਮੁੰਡੇ ਫੜਾਤੇ ਥਾਣੇ 'ਚ। ਅਸੀਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ।
ਹਾਂਜੀ।
ਬੇਟਾ, ਕੀ ਨਾਂ ਤੇਰਾ?
ਮੇਰਾ ਹਰਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਬੁੱਗੇ ਪਿੰਡ ਦੇ ਰਹਿਣ ਵਾਲੇ ਹਾਂ।
ਕੀ ਗੱਲਬਾਤ ਹੋਈ ਹੈ?
ਅਸੀਂ ਨਾ ਬੁੱਗੇ ਪਿੰਡ ਦੇ ਰਹਿਣ ਵਾਲੇ ਹਾਂ ਤੇ ਮੈਂ ਆਪਣੇ ਪਾਪਾ ਦੇ ਨਾਲ ਲੁਧਿਆਣੇ ਕੰਮ ਕਰਦੇ ਹਾਂ ਤੇ ਇਹਨਾਂ ਨੇ ਵਾੜਾ ਡਾਇਆ ਸੀ ਕਿ ਇਹਦੀ ਕੁੜੀ ਵੀ ਬਈ ਇਹਦੇ ਨਾਲ ਨਿਕਲ ਗਈ ਆ, ਤੇ ਅਸੀਂ ਉੱਥੋਂ ਆਏ ਆ ਤੇ ਮੇਰੀ ਮੰਮਾ ਨੇ ਇਦਾਂ ਇਹਨਾਂ ਨੂੰ ਲਾਮਾ ਦਿੱਤਾ ਤੇ ਇਹ ਫਿਰ ਆ ਕੇ ਸਾਡੇ ਘਰ ਗਲ ਪੈ ਗਏ, ਸਾਡੇ ਮਾਵਾਂ ਧੀਆਂ ਦੇ ਸਾਰੀਆਂ ਦੇ। ਸਾਨੂੰ ਅੰਦਰੋਂ ਖਿੱਚ ਖਿੱਚ ਲਿਆਂਦਾ ਇਹਨਾਂ ਨੇ ਬਾਹਰ, ਸਾਡੇ ਨਾਲ ਕੁੱਟ ਮਾਰ ਕੀਤੀ ਇਹਨਾਂ ਨੇ, ਸਾਡੀ ਇੱਜ਼ਤ ਨੂੰ ਪਏ ਆ। ਤੇ ਜੇ ਅਸੀਂ ਪੁਲਿਸ ਨੂੰ ਕੀਤਾ ਤੇ ਪੁਲਿਸ ਸਾਡੀ ਇਨਕੁਆਰੀ ਨਹੀਂ ਕਰਦੇ ਪਏ, ਸਾਡੀ ਕੋਈ ਸੁਣਦਾ ਨਹੀਂ ਪਿਆ। ਤੇ ਸਾਡੀ ਮੱਝ, ਜਿਹੜਾ ਸਾਡਾ ਡੰਗਰ ਹੈ ਨਾ ਘਰੇ ਬੰਨਿਆ, ਉਹਨੂੰ ਵੀ ਕੁੱਟ ਮਾਰ ਕੀਤੀ ਹੈ ਇਹਨਾਂ ਨੇ ਤੇ ਵੱਢ ਫੱਟ ਕੀਤੀ। ਤੇ ਜੇ ਸਾਨੂੰ ਆਂਢ ਗੁਆਂਢ ਛਡਾਉਂਦਾ ਏ ਤੇ ਵੀ ਸਾਨੂੰ ਘਰੇ ਆਪਣੇ ਰੱਖਦਾ ਏ, ਤੇ ਇਹ ਉਦਾਂ ਉਹਨਾਂ ਦੇ ਵੀ ਬੂਹੇ ਭੰਨਦੇ ਆ ਕਿ ਤੁਸੀਂ ਇਹਨਾਂ ਨੂੰ ਕਿਉਂ ਰੱਖਦੇ ਜੋ ਆਪਣੇ ਘਰ। ਤੇ ਸਾਡੀ ਕੋਈ ਨਹੀਂ ਸੁਣਦਾ ਪਿਆ, ਨਾ ਕੋਈ ਸਾਡੇ ਮੈਂਬਰ ਸੁਣਦਾ ਪਿਆ, ਨਾ ਸਾਡੀ ਕੋਈ ਵੀ ਪਿੰਡ ਦੇ ਵਿੱਚ ਨਹੀਂ ਸੁਣਦਾ ਪਿਆ।
ਸਾਰੇ ਇਹਨਾਂ ਵੱਲ ਦੀ ਗੱਲ ਕਰਦੇ ਪਏ ਆ ਤੇ ਇਹਨਾਂ ਨੇ ਫੇਰ ਰਾਤ ਮੁੰਡੇ ਸੱਦ ਕੇ ਤੇ ਇਹਨਾਂ ਨੇ 30 40 ਮੁੰਡੇ ਸੱਦ ਕੇ ਫੇਰ ਸਾਡੇ ਘਰ ਗਲ ਪੈ ਗਏ ਆ ਕੇ, ਫੇਰ ਸਾਡੇ ਬੂਹੇ ਬਾਵੇ ਸਮਾਨ ਭੰਨਤਾ ਸਾਰਾ। ਸਾਡੀ ਵੀ ਕੋਈ ਚੀਜ਼ ਨਹੀਂ ਇਹਨਾਂ ਨੇ ਛੱਡੀ, ਸਾਡਾ ਸਾਰਾ ਸਮਾਨ ਭੰਨਤਾ ਹੋਇਆ ਇਹਨਾਂ ਨੇ। ਜਿਹੜੇ ਮਦਦ ਸਾਡੇ ਕਰਦੇ ਆ, ਉਹਨਾਂ ਦੇ ਵੀ ਗਲ ਪੈਂਦੇ, ਉਹਨਾਂ ਦੇ ਵੀ ਘਰ ਜਾ ਜਾ ਬੂਹੇ ਭੰਨਦੇ ਆ ਤੇ ਸਾਡੇ ਬੂਹੇ ਸਾਰੇ ਇਹਨਾਂ ਨੇ ਭੰਨਤੇ ਆ। ਕੋਈ ਚੀਜ਼ ਨਹੀਂ ਸਾਡੀ ਛੱਡੀ ਕਿ ਜਿਹੜੀ। ਤੇ ਮੇਰੇ ਪਾਪਾ ਕੰਪਨੀ ਦੇ ਵਿੱਚ ਆ, ਸਾਡੀ ਕਹੀਂ ਘਰ ਕੋਈ ਨਹੀਂ, ਸਾਡਾ ਮੁੰਡਾ ਨਹੀਂ ਕੋਈ, ਨਾ ਸਾਡਾ ਡੈਡੀ। ਸਾਡੇ ਅਸੀਂ ਤਿੰਨੇ ਮਾਵਾਂ ਧੀਆਂ ਚਾਰੇ ਜਾਣੀਆਂ ਤੇ ਸਾਡੇ ਗਲ ਪੈ ਗਏ ਆ ਕੇ।
ਇਹ ਕੌਣ ਲੋਕ ਨੇ ਜਿਹੜੇ ਤੁਹਾਡੇ ਆ ਘਰ ਆਣ ਕੇ ਜਿਨ੍ਹਾਂ ਨੇ ਭੰਨ ਤੋੜ ਕੀਤੀ ਤੇ ਤੁਹਾਡੇ ਗਲ ਪੈ ਗਏ?
ਇਹ ਸਾਡੇ ਗਵਾਂਢੀ ਆ ਤੇ ਇਹਨਾਂ ਨੇ ਸਾਡੇ ਹਰਜਿੰਦਰ ਸਿੰਘ।
ਕੀ ਨਾਮ ਉਹਨਾਂ ਦਾ? ਹੋਰ?
ਇੱਕ ਬਾਊ, ਇੱਕ ਸੁੱਖਾ, ਇੱਕ ਕੁਲਦੀਪ ਕੁੜੀ ਆ, ਉਹ ਵੀ ਹੱਥੀ ਪਈ ਆ, ਤੇ ਇੱਕ ਗੋਗਾ ਵਾ, ਇੱਕ ਸੋਨੂ ਆ, ਤੇ ਇੱਕ ਰਣਜੀਤਾ ਵਾ ਜਿਹੜਾ ਉਹਨਾਂ ਨੂੰ ਹੱਲਾਸ਼ੇਰੀ ਦੇ ਰਿਹਾ ਵਾ ਕਿ ਇਹਨਾਂ ਦੇ ਗਲ ਪਾਓ, ਗਲ ਪਾਓ। ਇਹਨੇ ਫੇਰ 30 40 ਮੁੰਡੇ ਰਾਤ ਸੱਦਿਆ ਕਿ ਇਹਨਾਂ ਦੀਆਂ ਕੁੜੀਆਂ ਨੂੰ ਬਾਹਰ ਲਿਆਓ, ਇਹਨਾਂ ਦੀਆਂ ਸਲਵਾਰਾਂ ਲਵਾਓ, ਇਹ ਵੀ ਇਹਨਾਂ ਨੂੰ ਧੂ ਧੂ ਬਾਹਰ ਲਿਆਓ ਕਿ ਆਪਾਂ ਇਹਨਾਂ ਨੂੰ ਕੋਈ ਵੀ ਇਹਨਾਂ ਦੇ ਜਿਹੜਾ ਵੀ ਆਊ ਮਦਦ ਕਰਨ, ਆਪਾਂ ਉਹਨਾਂ ਨੂੰ ਵੀ ਕਿਰਪਾਨਾਂ ਸੋਟੇ ਮਾਰਾਂਗੇ। ਤੇ ਸਾਡੀ ਕੋਈ ਮਦਦ ਨਹੀਂ ਕਰਦਾ ਪਿਆ ਤੇ ਸਾਡੀ ਕੋਈ ਪੁਲਿਸ ਵੀ ਨਹੀਂ ਸੁਣਦੀ ਪਈ। ਉਹਨਾਂ ਦੀ ਗੱਲ ਕਰਦੇ ਉਹਨਾਂ ਨੇ ਪੈਸਾ
ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ?
ਹਾਂਜੀ।
ਤੇ
ਅਸੀਂ ਸ਼ਨੀਵਾਰ ਦਰਖਾਸਤ ਦਿੱਤੀ, ਸਾਡੀ ਕਿਸੇ ਨੇ ਸੁਣੀ ਨਹੀਂ, ਨਾ ਸਾਡੀ ਪੁਲਿਸ ਆਈ ਆ। ਸੋ ਸ਼ਨੀਵਾਰ ਦੀ ਦਰਖਾਸਤ ਦਿੱਤੀ, ਕੋਈ ਅੱਜ ਤੱਕ ਸਾਡੀ ਕੀ ਆਏ ਨਹੀਂ, ਪੁਲਿਸ ਸਾਡੀ ਵੱਲ ਨਹੀਂ ਆਈ। ਉਹਨਾਂ ਦੀ ਆਈ ਜਾਂਦੀ ਆ, ਉਹ ਚੁਕਵਾਈ ਜਾਂਦੇ ਆ ਤੇ ਉਲਟਾ ਸਾਡੇ ਤੇ ਦਰਖਾਸਤ ਦੇਈ ਜਾਂਦੇ ਆ ਉਹ।
ਕੀ ਤੁਸੀਂ ਮੰਗ ਕਰਦੇ ਜੋ?
ਸਾਨੂੰ ਇਨਸਾਫ ਚਾਹੀਦਾ ਵਾ ਵੀ ਸਾਡੇ ਗਲ ਕਿਉਂ ਪਏ ਆ ਕੇ, ਕਿ ਸਾਨੂੰ ਇਹਨਾਂ ਨੂੰ ਚੁੱਕਣਾ ਚਾਹੀਦਾ ਵਾ ਪੁਲਿਸ ਨੂੰ, ਕਿ ਸਾਨੂੰ ਇਨਸਾਫ ਚਾਹੀਦਾ, ਇਹਨਾਂ ਤੇ ਪਰਚੇ ਕਰਵਾਏ ਜਾਣ।
ਠੀਕ।
ਕੀ ਬੋਲਣਾ, ਕੀ ਨਾਂ ਵੀਰੇ ਆਪਣਾ?
ਹਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਬੁੱਗੇ ਜੀ।
ਵੀਰੇ, ਕੀ ਮਾਮਲਾ ਸਾਰਾ, ਕੀ ਮਸਲਾ ਵਾ, ਕੀ ਗੱਲਬਾਤ ਹੋਈ ਹੈ?
ਮਾਮਲਾ ਇਹ ਆ ਕਿ ਸਾਡੇ ਲਾਗੇ ਸਾਹਮਣੇ ਨਾਲ ਗੁਆਂਢੀ ਰੋਸ਼ਨ ਸਿੰਘ ਆ, ਉਹਨਾਂ ਨੇ ਮਤਲਬ 80,000 ਰੁਪਿਆ ਮੁੰਡੇ ਕੋਲ ਲਿਆ ਸੀ, ਪਤਾ ਨਹੀਂ ਜਾਂ ਨਾ ਮਕਾਨ ਪਾਉਣਾ ਜਾਂ ਕਿਵੇਂ ਕਰਨਾ ਸੀਗਾ, ਤੇ ਉਹ ਇਹਨਾਂ ਨੇ ਮੰਗਿਆ ਤੇ ਉਹ ਇਹਨਾਂ ਦੇ ਮਤਲਬ ਵੀ ਮੰਗਣ ਦੇ ਬਾਵਜੂਦ ਇਹਨਾਂ ਨੇ ਮਤਲਬ ਵੀ ਮੁੰਡੇ ਗਲ ਪਵਾਤੇ ਆ। ਤੇ ਮੁੰਡੇ ਵੀ ਪਿੰਡ ਦੇ ਆ, ਉਹਨਾਂ ਦੇ ਜਿਹੜੇ ਮੁੰਡੇ ਆ ਉਹ ਹੈਗਾ ਜੀ, ਇੱਕ ਦਾ ਨਾਂ ਕੱਟਾ ਤੇ ਇੱਕ ਦਾ ਨਾਂ ਹੈਗਾ ਜੋ ਰਾਜੂ, ਤੇ ਉਹਨਾਂ ਦੇ ਨਾਲ ਹੋਰ ਵੀ ਮੁੰਡੇ ਗਿਆ, ਇੱਕ ਦਾ ਨਾਂ ਹੈਗਾ ਜੋ ਕਾਸ਼, ਇੱਕ ਨਾਂ ਵਿੱਕੀ, ਇੱਕ ਨਾਂ ਤੋਤੀ, ਇੱਕ ਨਾਂ ਜਸ਼ਨ, ਇੱਕ ਨਾਂ ਨਰੈਣ ਤੇ ਕ੍ਰਿਸ਼ ਤੇ ਗੋਪੀ।
ਕਿੰਨੇ ਕੁ ਬੰਦੇ ਹੈਗੇ ਇਹ?
ਬੰਦੇ ਕਮ ਸੇ ਕਮ 20-25 ਬੰਦੇ ਆ।
ਕੀ ਨੁਕਸਾਨ ਕੀਤਾ ਤੁਹਾਡਾ?
ਨੁਕਸਾਨ ਸਾਡਾ ਸਾਰੇ ਮਤਲਬ ਵੀ ਘਰੇਲੂ ਨੁਕਸਾਨ ਕੀਤਾ, ਯਾਨੀ ਕਿ ਉਹਨਾਂ ਨੇ ਫਰਿੱਜ ਵੀ ਭੰਨੇ ਆ, ਪੱਖੇ ਵੀ ਭੰਨੇ ਆ, ਤੇ ਮਤਲਬ ਵੀ ਇੱਕ ਰੇਹੜੀ ਵੀ ਤੋੜੀ ਤੇ ਸਕੂਟਰੀ ਵੀ ਤੋੜਿਆ ਤੇ ਮੰਜਾ ਵੀ ਤੋੜਿਆ।
ਅੱਛਾ, ਤੇ ਕੋਈ ਹੋਰ ਕੋਈ ਕਿਹੜੇ ਹਥਿਆਰਾਂ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ?
ਭਾਈ ਦਾਤਰ ਮਾਰੇ ਆ ਤੇ ਗੋਲੀ ਵੀ ਚਲਾਈ ਉਹਨਾਂ ਨੇ, ਗੋਲੀ ਵੀ ਚਲਾਈ ਤੇ ਬੂਹੇ ਦੇ ਵਿੱਚ ਛੇਕ ਵੀ ਨਿਕਲੇ ਆ।
ਤੁਸੀਂ ਥਾਣੇ ਕੰਪਲੀਟ ਕੀਤੀ ਸੀ?
ਥਾਣੇ ਅਸੀਂ ਸਾਡੀਆਂ ਦੋ ਦਰਖਾਸਤਾਂ ਗਈਆਂ ਜੋ।
ਤੇ ਪੁਲਿਸ ਨੇ ਕੋਈ ਕਾਰਵਾਈ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਇੰਨੀ ਬਦਮਾਸ਼ੀ ਕੀਤੀ ਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ?
ਮੁੰਡੇ ਨੂੰ ਫੜ ਕੇ ਖੜਿਆ ਸੀ, ਜਿਹਦਾ ਨਾਮ ਵਿੱਕੀ ਆ, ਸਨ of Dilbag Singh ਆ, ਪਿੰਡ ਬੁੱਗੇ ਆ, ਤੇ ਉਹਨਾਂ ਨੇ ਮਤਲਬ ਵੀ ਦਿਹਾੜੀ ਰੱਖਿਆ ਤੇ ਸ਼ਾਮਾਂ ਨੂੰ ਪੰਚਾਇਤ ਦੇ ਮਤਲਬ ਵੀ ਕਹਿਣ ਦੇ ਮੁਤਾਬਕ ਛੁਡਾ ਕੇ ਲੈ ਗਏ। ਇੱਕ ਮੋਨੂ ਸਰਪੰਚ ਦੇ ਰਾਹੀਂ ਮਤਲਬ ਵੀ ਛੁਡਾ ਕੇ ਲੈ ਕੇ ਗਏ ਆ।
ਆਉਣ ਤੋਂ ਬਾਅਦ ਫਿਰ ਉਹਨਾਂ ਨੇ ਬਾਅਦ 'ਚ ਫਿਰ ਕੀਤਾ?
ਸ਼ਾਮਾਂ ਨੂੰ ਫਿਰ ਉਹਨਾਂ ਨੇ ਹਮਲਾ ਕੀਤਾ ਤੇ ਸਾਡਾ ਇੰਨਾ ਨੁਕਸਾਨ ਕੀਤਾ ਜੀ।
ਤੇ ਤੁਸੀਂ ਥਾਣੇ ਆਣ ਕੇ ਕਿਹਾ ਸੀਗਾ ਕਿ ਕੋਈ ਹਮਲਾ ਹੋਣਾ ਤੁਹਾਡੇ ਤੇ ਕੋਈ?
ਅਸੀਂ ਮੁੰਸ਼ੀ ਮਤਲਬ ਵੀ ਇੱਥੇ ਮਿਲੇ ਆ ਸ਼ਾਮੀ ਆ ਕੇ। ਅਸੀਂ ਆਖਿਆ ਵੀ ਜੇ ਉਹਨਾਂ ਨੇ ਮਤਲਬ ਜਿਹੜਾ ਮੁੰਡਾ ਛੁਡਾ ਕੇ ਖੜਿਆ, ਜੇ ਬਾਅਦ ਉਹਨਾਂ ਨੇ ਮਤਲਬ ਵੀ ਇਹ ਕੋਈ ਨੁਕਸਾਨ ਕੀਤਾ ਜਾਂ ਕੋਈ ਵਧੀਕੀ ਕੀਤੀ ਦੀ ਜ਼ਿੰਮੇਵਾਰੀ ਨਹੀਂ, ਕਹਿੰਦੇ ਅਸੀਂ ਕੋਈ ਨਹੀਂ, ਅਸੀਂ ਆਪ ਜ਼ਿੰਮੇਵਾਰ ਹਾਂ।
ਅੱਛਾ, ਫਿਰ ਹਮਲਾ ਕੀਤਾ ਰਾਤੀ?
ਤਾਂ ਹਮਲਾ ਰਾਤੀ ਉਹਨਾਂ ਨੇ ਬਹੁਤ ਕੀਤਾ ਜੀ।
ਠੀਕ।
ਮੇਰਾ ਨਾਂ ਜੀ ਸੋਨੂ।
ਕਿਹੜਾ ਪਿੰਡ ਆ?
ਬੁੱਗਾ ਪਿੰਡ।
ਆ ਲੜਾਈ ਕਿਹਦੇ ਨਾਲ ਤੁਹਾਡੀ ਹੋਈ? ਲੜਾਈ ਕਿਹਦੇ ਨਾਲ ਹੋਈ ਹੈ?
ਹਾਂਜੀ, ਲੜਾਈ ਹੋਈ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੋਈ ਨਹੀਂ, ਲਾਗੇ ਗਵਾਂਢੀ ਆ ਰੋਸ਼ਨ ਸਿੰਘ, ਉਹ ਤੋਂ ਪੈਸੇ ਲੈਣੇ ਸੀ ਤੇ ਉਹਨਾਂ ਗੁੰਡੇ ਸੱਦ ਕੇ ਸਾਡੇ ਗਲ ਪਵਾਤੇ ਆ।
ਤੁਸੀਂ ਪੈਸੇ ਮੰਗਦੇ ਸੀ ਉਹਨਾਂ ਕੋਲ?
ਹਾਂਜੀ, ਪੈਸਿਆਂ ਦੇ ਬਹਾਨੇ ਦੇ ਨਾਲ ਉਹਨਾਂ ਗੁੰਡੇ ਸੱਦ ਕੇ ਸਾਨੂੰ ਧਮਕੀਆਂ ਦਿੰਦੇ ਸੀ ਤੇ ਸਾਡੇ ਗਲ ਗੁੰਡੇ ਪਵਾਤੇ।
ਕਿੰਨੇ ਕੁ ਬੰਦੇ ਹੈਗੇ ਸੀ ਉਹ?
ਬੰਦੇ ਉਹ ਹੈਗੇ ਕੋਈ 25-30 ਜਣੇ।
ਕੀ ਕੀਤਾ ਉਹਨੇ ਘਰ ਆ ਕੇ, ਕੀ ਕੀਤਾ?
ਉਹਨਾਂ ਸਾਡਾ ਜੀ ਘਰ ਦਾ ਨੁਕਸਾਨ ਕੀਤਾ, ਫਰਿੱਜ ਭੰਨੀ, ਟੀਵੀ ਭੰਨਿਆ, ਮੰਜੇ ਭੰਨੇ, ਪੱਖਾ ਭੰਨਤਾ, ਗੇਟ ਭੰਨਤਾ ਵਾ, ਦੋਵੇਂ ਘਰ ਤੋੜਤੇ ਆ, ਗੋਲੀਆਂ ਚਲਾਈਆਂ ਜੀ, ਦਾਤਰ ਮਾਰੇ।
ਦਾਤਰ ਮਾਰੇ। ਕਿੰਨੇ ਕੁ ਬੰਦੇ ਹੈਗੇ ਸੀ?
ਬੰਦੇ ਘੱਟ ਤੋਂ ਘੱਟ 25-30 ਜੀ।
ਅੱਛਾ, ਕਿੰਨੀ ਵਾਰ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਕਾਫੀ ਵਾਰ ਸਾਡੇ ਤੇ ਹਮਲਾ ਕੀਤਾ ਜੀ, ਜਾਨਲੇਵਾ ਹਮਲਾ ਕੀਤਾ, ਪਰ ਅਸੀਂ ਬਚ ਕੇ ਭੱਜਦੇ ਰਹੇ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਮੰਗ ਕਰਦੇ ਹਾਂ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਆਪਣਾ?
ਸੁੱਖਾ ਸਿੰਘ।
ਕਿਹੜਾ ਪਿੰਡ ਆ?
ਬੁੱਗਾ।
ਕੀ ਗੱਲਬਾਤ ਹੋਈ ਵੀਰੇ, ਸਾਰਾ ਇੰਨਾ ਗੁੰਡਾਗਰਦੀ ਕੀਤੀ ਇਹਨਾਂ ਨੇ?
ਵੀ ਭਾਜੀ, ਇਹ ਆ ਬਦਮਾਸ਼ ਤੇ ਇਹ ਸਾਨੂੰ ਚਾਰ ਵਾਰੀ ਪੈ ਗਿਆ ਤੇ ਰਾਤੀ ਫੇਰ ਸਾਡਾ ਬੂਹਾ ਭੰਨਤਾ।
ਤੇ ਤੁਸੀਂ ਥਾਣੇ ਕੰਪਲੇਂਟ ਕੀਤੀ ਕੋਈ?
ਕੀਤੀ, ਕੋਈ ਕਾਰਵਾਈ ਨਹੀਂ ਹੋਈ।
ਕੀ ਆਂਦੇ ਆ ਥਾਣੇ ਵਾਲੇ?
ਉਹ ਕਹਿੰਦੇ ਵੀ ਬੰਦਾ ਫੜਾਇਆ ਸੀਗਾ ਤੇ ਪਿੰਡ ਦੇ ਮੋਹਤਬਾਰ ਛੁਡਾ ਕੇ ਲੈ ਗਏ ਆ ਤੇ ਉਹਨਾਂ ਫਿਰ ਬੰਦੇ ਇਕੱਠੇ ਕਰਕੇ ਰਾਤ ਨੂੰ ਤੇ ਫਿਰ ਸਾਡੇ ਹਮਲਾ ਕਰਤਾ।
ਹਮਲਾ ਕਰ ਤੇ ਤੁਸੀਂ ਆਣ ਕੇ ਕਿਹਾ ਨਹੀਂ ਵੀ ਬੰਦੇ ਇਕੱਠੇ?
ਸਾਨੂੰ ਇਹਨਾਂ ਮੌਕਾ ਨਹੀਂ ਦਿੱਤਾ ਉਹਨਾਂ ਭੱਜਣ ਦਾ।
ਕੀ ਕਾਰਨ ਕੀ ਰਿਹਾ ਲੜਾਈ ਦਾ, ਕਿਉਂ ਕਾਰਨ ਲੜਾਈ?
ਲੜਾਈ ਕਾਰਨ ਇਹ ਰਿਹਾ ਕਿ ਉਹ ਕਹਿੰਦੇ ਜਦੋਂ ਤੁਸੀਂ ਥਾਣੇ ਜਾਓਗੇ, ਅਸੀਂ ਉਦੋਂ ਹੀ ਤੁਹਾਨੂੰ ਦਾਤਰ ਭਰਾਵਾਂਗੇ।
ਡਰ ਪਾਉਂਦੇ।
ਹਾਂ।
ਇਹ ਆ ਵੀ ਜੇ ਤੁਸੀਂ ਹੁਣ ਥਾਣੇ ਗਏ ਨਾ, ਹੁਣ ਤਾਂ ਇਹ ਚੀਜ਼ਾਂ ਤੋੜੀਆਂ, ਮਾੜੀ ਮੋਟੀ ਸੱਟਾਂ ਲਾਈਆਂ, ਬਾਅਦ 'ਚ ਕਹਿੰਦਾ ਲਾਸ਼ਾਂ ਤੱਕ ਵਿਛਾ ਦਾਂਗੇ। ਕੀ ਇਹੋ ਜਿਹਾ ਕੋਈ ਹੈਗਾ ਵਾ? ਕੋਈ ਵੀ ਦਰਖਾਸਤ ਜੇ ਦਿੱਤੀ ਆ ਤਾਂ ਕੋਈ ਅਸੀਂ ਆਪਣੀ ਮਜਬੂਰੀ ਕਰਕੇ ਦੇਣੇ ਆ, ਸਾਡੀ ਕੋਈ ਮਜਬੂਰੀ ਦਾ ਮਸਲਾ ਹੀ ਨਹੀਂ ਹੈਗਾ।